ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਸ ਤਰ੍ਹਾਂ ਸਭ ਨੂੰ ਪਤਾ ਕਿ jalandhar West ਦੇ ਵਿੱਚ ਜਿਮਨੀ ਚੋਣਾਂ ਦਾ ਜਿਹੜਾ ਸਿਲਸਿਲਾ ਚੱਲ ਰਿਹਾ ਹੈ ਤੇ ਜਿੱਦਾਂ ਜਿੱਦਾਂ ਇਲੈਕਸ਼ਨ ਲਾਗੇ ਆ ਰਹੇ ਨੇ, ਉਸ ਤਰ੍ਹਾਂ ਜਿਹੜਾ ਮਾਹੌਲ ਜ਼ਿਆਦਾ ਹੋਰ ਭਖਦਾ ਨਜ਼ਰ ਆ ਰਿਹਾ ਹੈ। ਇਸੇ ਨੂੰ ਲੈ ਕੇ ਕਾਫੀ ਦਿਨ ਤੋਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਸੀ ਕਿ Bhagwant Mann ਜਿਹੜੇ ਆ ਉਹ jalandhar ਦੇ ਵਿੱਚ ਜਿਸ ਤਰ੍ਹਾਂ ਚਰਨਜੀਤ ਚੰਨੀ ਵੱਲੋਂ ਡੇਰੇ ਲਗਾਏ ਗਏ ਸੀ, ਉਸ ਤਰ੍ਹਾਂ jalandhar ਦੇ ਵਿੱਚ ਡੇਰੇ ਲਗਾਉਣਗੇ। ਜਿਹੜੀਆਂ ਦੁਆਬਾ ਸੀਟ ਜਿਹੜੀ ਆ, ਇਹ ਜਿਮਨੀ ਚੋਣਾਂ ਨੂੰ ਲੈ ਕੇ ਬਹੁਤ ਹੌਟ ਸੀਟ ਮੰਨੀ ਜਾ ਰਹੀ ਆ। 13-0 ਦਾ ਨਾਅਰਾ ਲਗਾਇਆ ਸੀਗਾ ਉਹਨਾਂ ਨੇ, ਪਰ 13-0 ਤਾਂ ਜਿਹੜਾ ਨਾਅਰਾ ਨਹੀਂ ਹੋਇਆ, ਸਿਰਫ ਤਿੰਨ ਜਿਹੜੀਆਂ ਸੀਟਾਂ ਤੇ ਜਿਹੜੀ ਜਿੱਤ ਪ੍ਰਾਪਤ ਹਾਸਲ ਹੋਈ ਸੀ। ਉਸ ਨੂੰ ਅੱਜ ਜਿਹੜੀ ਖਬਰ ਆ ਰਹੀ ਆ jalandhar ਤੋਂ ਜਿਹੜੀ ਆ ਰਹੀ ਆ, ਮੁੱਖ ਮੰਤਰੀ Bhagwant Mann ਨੇ ਪਰਿਵਾਰ ਸਮੇਤ ਮਾਲਵੇ ਥਾਂ ਦੁਆਬੇ ਡੇਰੇ ਲਾ ਲਏ ਨੇ। ਸੀਐਮ ਮਾਨ ਨੇ ਆਪਣੀ ਪਤਨੀ ਤੇ ਬੱਚੇ ਸਣੇ jalandhar ਵਿੱਚ ਲਈ ਜਿਹੜੀ ਨਵੀਂ ਕੋਠੀ ਲਿੱਤੀ ਆ, ਉੱਥੇ ਜਿਹੜਾ ਪਹੁੰਚ ਚੁੱਕੇ ਨੇ। ਉਹਨਾਂ ਨੇ ਐਲਾਨ ਕੀਤਾ ਕਿ ਮਾਝੇ ਦੁਆਬੇ ਲੋਕਾਂ ਨੂੰ ਚੰਡੀਗੜ੍ਹ ਨਹੀਂ ਜਾਣਾ ਪਏਗਾ, ਉਹਨਾਂ ਦੇ ਜਿਹੜੇ ਕੰਮ ਆ ਜਿਹੜੇ ਉਹ jalandhar ਦੇ ਵਿੱਚ ਹੀ ਜਿਹੜੇ ਆ ਉਹ ਨਿਬੇੜੇ ਜਾਣਗੇ। ਸੀਐਮ ਮਾਨ ਨੇ ਟਵੀਟ ਕਰਕੇ ਕਿਹਾ ਕਿ ਪਿਛਲੇ ਦਿਨੀ ਮੈਂ ਕਿਹਾ ਸੀ ਕਿ jalandhar ਕਿਰਾਏ ਤੇ ਘਰ ਲੈ ਰਿਹਾ, ਮੈਂ ਅੱਜ jalandhar ਵਿਖੇ ਪਰਿਵਾਰ ਸਮੇਤ ਘਰ ਵਿੱਚ ਆ ਗਿਆ ਹਾਂ। ਮਾਝੇ ਤੋਂ ਦੁਆਬੇ ਦੇ ਲੋਕਾਂ ਨੂੰ ਹੁਣ ਚੰਡੀਗੜ੍ਹ ਨਹੀਂ ਜਾਣਾ ਪਏਗਾ। ਇੱਕ ਬਹੁਤ ਵੱਡੀ ਖਬਰ ਜਿਹੜੀ ਆ ਉਹ jalandhar ਤੋਂ ਆ ਰਹੀ ਆ। ਸੀਐਮ Bhagwant Mann ਜਿਹੜਾ ਆਪਣੀ ਪਤਨੀ ਤੇ ਬੱਚੀ ਦੇ ਨਾਲ ਆ ਉਹ jalandhar ਦੇ ਵਿੱਚ ਪਹੁੰਚ ਚੁੱਕੇ ਨੇ। ਅੱਜ jalandhar ਵਿਖੇ ਪਰਿਵਾਰ ਸਮੇਤ ਘਰ ਵਿੱਚ ਆ ਗਏ ਨੇ। ਮਾਝੇ ਤੋਂ ਦੁਆਬੇ ਦੇ ਲੋਕਾਂ ਨੂੰ ਹੁਣ ਚੰਡੀਗੜ੍ਹ ਕੰਮ ਕਰਾਉਣ ਲਈ ਜਿਹੜਾ ਉਹ ਨਹੀਂ ਜਾਣਾ ਪਏਗਾ ਤੇ ਹੁਣ ਜਿਹੜਾ Bhagwant Mann ਆ jalandhar ਦੇ ਵਿੱਚ ਜਿਹੜਾ ਪਹੁੰਚ ਚੁੱਕੇ ਨੇ। ਉਹਨਾਂ ਨੇ ਸਮੱਸਿਆਵਾਂ ਦੇ ਹੱਲ ਦਾ ਇੱਥੇ ਰਹਿ ਕੇ ਜਿਹੜਾ ਨਿਬੇੜਾ ਕੀਤਾ ਜਾਏਗਾ। jalandhar ਜਿਹੜਾ ਮੇਨ ਨੂੰ ਮੰਨਿਆ ਜਾਂਦਾ ਵਾ ਕਿ ਪਹਿਲਾਂ ਜਿਹੜੀ ਸੀਟ ਖਾਲੀ ਹੋਈ ਸੀ ਸ਼ੀਤਲ ਰਾਗ ਵੱਲੋਂ, ਹੁਣ ਉਸ ਤੇ ਦੁਬਾਰਾ ਜਿਹੜੇ ਇਲੈਕਸ਼ਨ ਹੋ ਰਹੇ ਆ, ਰਿਜ਼ਾਈਨ ਦੇ ਦਿੱਤਾ ਗਿਆ ਸੀ ਸ਼ੀਤਲ ਰਾਗ ਵੱਲੋਂ, ਬੀਜੇਪੀ ਜੁਆਇਨ ਕਰ ਲਈ ਸੀ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਲੋਕਾਂ ਦੀ ਖੱਜਲ ਖੁਆਰੀ ਘਟਾਉਣ ਤੇ ਲੋਕਾਂ ਨੂੰ ਆਪਣੇ ਨਾਲ ਸਿੱਧਾ ਰਾਬਤਾ ਕਾਇਮ ਕਰਨ ਲਈ ਹਰ ਸੰਭਵ ਜਿਹੜੇ ਉਪਰਾਲੇ ਕਰਾਂਗੇ। ਜਿਹੜਾ ਥੋੜ੍ਹੇ ਦਿਨ ਪਹਿਲਾਂ ਇੱਕ Bhagwant Mann ਵੱਲੋਂ ਟਵੀਟ ਕੀਤਾ ਗਿਆ ਸੀਗਾ ਕਿ ਮੈਂ jalandhar ਦੇ ਵਿੱਚ ਪਹੁੰਚ ਕਰਾਂਗਾ ਤੇ ਲੋਕਾਂ ਦੇ ਜਿਹੜੇ ਕੰਮ ਕਰਾਂਗਾ। ਟਵੀਟ ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜਾ ਵਾ Bhagwant Mann ਨੇ ਥੋੜ੍ਹੇ ਦਿਨ ਪਹਿਲਾਂ ਆਪਣੇ ਪੇਜ ਦੇ ਉੱਤੇ ਟਵੀਟ ਕੀਤਾ ਸੀਗਾ। ਉਸ ਵਿੱਚ ਲਿਖਿਆ ਸੀ, ਪਿਛਲੇ ਦਿਨੀ ਮੈਂ ਕਿਹਾ ਸੀ ਕਿ jalandhar ਘਰ ਕਿਰਾਏ ਤੇ ਲੈ ਰਿਹਾ ਹਾਂ, ਅੱਜ ਮੈਂ jalandhar ਵਿਖੇ ਪਰਿਵਾਰ ਸਮੇਤ ਘਰ ਵਿੱਚ ਆ ਗਿਆ ਹਾਂ। ਮਾਝੇ ਅਤੇ ਦੁਆਬੇ ਦੇ ਲੋਕਾਂ ਨੂੰ ਹੁਣ ਚੰਡੀਗੜ੍ਹ ਨਹੀਂ ਜਾਣਾ ਪਏਗਾ, ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਦਾ ਹੱਲ ਆ ਉਹ jalandhar ਦੇ ਵਿੱਚ ਹੀ ਨਿਪਟਾਰਾ ਕੀਤਾ ਜਾਏਗਾ।
ਮਸਲੇ ਇੱਥੇ ਰਹਿ ਕੇ ਨਿਪਟਾਰਾ ਕਰਾਂਗਾ ਅਤੇ ਲੋਕਾਂ ਨੂੰ ਜਿਹੜੀ ਖੱਜਲ ਖਰਾਬੀ ਹੋਏਗੀ ਉਹਨੂੰ ਖਤਮ ਕਰਾਂਗਾ। ਤੇ ਤਸਵੀਰਾਂ ਦੇਖ ਸਕਦੇ ਹੋ, ਉਹਨਾਂ ਨੇ ਆਪਣੇ ਪੇਜ ਦੇ ਉੱਤੇ ਵੀ ਜਿਹੜੀਆਂ ਤਸਵੀਰਾਂ ਸ਼ੇਅਰ ਕੀਤੀਆਂ ਆਪਣੀ ਪਤਨੀ ਦੇ ਨਾਲ। ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਬੇਟੀ ਵੀ ਨਾਲ ਆ। ਜਿਹੜੀਆਂ ਤਸਵੀਰਾਂ ਉਹਨਾਂ ਨੇ ਕੋਠੀ ਦੇ ਵਿੱਚ ਜਿੱਥੇ ਉਹ ਠਹਿਰੇ ਨੇ, ਜਿਨ੍ਹਾਂ ਜਿਹੜੀ ਕਿਰਾਏ ਤੇ ਕੋਠੀ ਲਿੱਤੀ। ਹੁਣ ਚਰਚਾਵਾਂ ਇਹ ਵੀ ਚੱਲ ਰਹੀਆਂ ਸੀ ਕਿ 2027 ਦੀਆਂ ਜਿਹੜੀਆਂ ਚੋਣਾਂ ਆਉਣਗੀਆਂ, ਉਹਨਾਂ ਨੂੰ ਲੈ ਕੇ ਜਿਹੜੇ ਇਹ ਤਿਆਰੀਆਂ ਸਾਰੀਆਂ ਚੱਲ ਰਹੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਪਣੀ ਪਤਨੀ ਦੇ ਨਾਲ ਉਹਨਾਂ ਨੇ ਉੱਥੇ ਆ ਕੇ ਜਿਹੜੀਆਂ ਤਸਵੀਰਾਂ ਆਪਣੇ ਪੇਜ ਦੇ ਉੱਤੇ ਜਿਹੜੀਆਂ ਸ਼ੇਅਰ ਕੀਤੀਆਂ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। Bhagwant Mann ਜਿਹੜਾ jalandhar ਦੇ ਵਿੱਚ ਚੋਣਾਂ ਨੂੰ ਲੈ ਕੇ ਜਿਹੜਾ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। Bhagwant Mann ਜਿਹੜੀ ਤਸਵੀਰਾਂ ਉਹਨਾਂ ਨੇ ਜਿਹੜੀਆਂ ਸ਼ੇਅਰ ਕੀਤੀਆਂ ਵਾ, ਕਾਫੀ ਦਿਨ ਪਹਿਲਾਂ ਉਹਨਾਂ ਨੇ ਟਵੀਟ ਕੀਤਾ ਸੀਗਾ ਕਿ ਮੈਂ ਜਿਹੜੀ ਇਲੈਕਸ਼ਨਾਂ ਨੂੰ ਲੈ ਕੇ jalandhar ਦੇ ਵਿੱਚ ਆ ਰਿਹਾ, ਕੋਠੀ ਕਿਰਾਏ ਤੇ ਲੈ ਲਿੱਤੀ ਏ। ਪਿਛਲੇ ਦਿਨੀ ਉਹਨਾਂ ਨੇ ਕਿਹਾ ਸੀਗਾ ਕਿ ਮੈਂ jalandhar ਦੇ ਵਿੱਚ ਘਰ ਲੈ ਲਿਆ ਵਾਂ ਤੇ ਇੱਥੇ ਹੀ ਜਿਹੜੀਆਂ ਸਮੱਸਿਆਵਾਂ ਲੋਕਾਂ ਦੀਆਂ ਹੱਲ ਕੀਤੀਆਂ ਜਾਣਗੀਆਂ ਤੇ ਜਿਹੜੇ ਮਾਝੇ ਤੇ ਦੁਆਬੇ ਦੇ ਲੋਕਾਂ ਦੇ ਜਿਹੜੇ ਮਸਲੇ ਆ ਇੱਥੇ ਹੱਲ ਜਿਹੜੇ ਕੀਤੇ ਜਾਣਗੇ, ਚੰਡੀਗੜ੍ਹ ਜਿਹੜਾ ਉਹਨਾਂ ਨੂੰ ਨਹੀਂ ਜਾਣਾ ਪਏਗਾ। ਤੇ ਬਹੁਤ ਵੱਡੀ ਖਬਰ ਜਿਹੜੀ jalandhar ਤੋਂ ਆ ਰਹੀ ਹੈ, ਮੁੱਖ ਮੰਤਰੀ Bhagwant Mann ਪਰਿਵਾਰ ਸਮੇਤ ਜਿਹੜਾ ਇੱਥੇ ਪਹੁੰਚ ਗਏ ਆ ਤੇ ਮਾਲਵੇ ਤੇ ਦੁਆਬੇ ਦੇ ਡੇਰੇ ਲਾ ਲਏ ਨੇ ਉੱਥੇ ਉਹਨਾਂ ਨੇ। ਸੀਐਮ ਮਾਨ ਨੇ ਆਪਣੀ ਪਤਨੀ ਤੇ ਬੱਚੇ ਨਾਲ ਆਪਣੀ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਜਿਹੜੀਆਂ ਤਸਵੀਰਾਂ ਵੀ ਜਿਹੜੀਆਂ ਵਾ ਉਹ ਸਾਂਝੀਆਂ ਕੀਤੀਆਂ। ਹੁਣ ਇਹ ਸਿੱਟੇ ਜਿਹੜੇ ਕੀ ਨਿਕਲ ਕੇ ਆਉਂਦੇ ਨੇ ਇਲੈਕਸ਼ਨਾਂ ਤੇ ਮਹਿੰਦਰ ਭਗਤ ਨੂੰ ਜਿਹੜੀ ਟਿਕਟ ਦਿੱਤੀ ਗਈ ਆ, ਹੁਣ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਕਿੰਨੀ ਕੁ ਜਿਹੜੀ ਆ ਖਰੀ ਉਤਰਦੀ ਆ। ਜਿਹੜੇ ਬਹੁਤ ਨਿਰਾਸ਼ ਚੱਲ ਰਹੇ ਸੀ ਲੋਕ ਆਮ ਆਦਮੀ ਪਾਰਟੀ ਦੇ, ਹੁਣ ਦੇਖਣਾ ਹੋਏਗਾ ਕਿ Bhagwant Mann ਦੇ ਆਉਣ ਨਾਲ jalandhar ਦੇ ਵਿੱਚ ਕਿੰਨਾ ਕੁ ਜਿਹੜਾ ਆਮ ਆਦਮੀ ਪਾਰਟੀ ਨੂੰ ਜਿਹੜਾ ਫਾਇਦਾ ਹੁੰਦਾ ਵਾ। ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੀ ਕੁਝ ਸਿੱਟੇ ਨਿਕਲ ਸਕਦੇ ਨੇ, ਕੀ ਆਮ ਆਦਮੀ ਪਾਰਟੀ jalandhar ਤੋਂ ਸੀਟ ਜਿੱਤ ਸਕਦੀ ਹੈ ਜਾਂ ਨਹੀਂ। ਬਹੁਤ ਬਹੁਤ ਤੁਹਾਡਾ ਧੰਨਵਾਦ।